ਦੀਆਂ ਗੱਡੀਆਂ।
ਯੂਨੀਵਰਸਿਟੀ ਦਾ ਮਸਲਾ ਨਹੀਂ ਜੀ, ਸਾਰੇ ਪੰਜਾਬ ਦਾ ਮਸਲਾ, ਸਾਰਾ ਪੰਜਾਬ।
ਜਿਹੜਾ ਮਰਜ਼ੀ ਆਵੇ ਇੱਥੇ।
ਨਾ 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 ਨਾ।
ਮੇਰੇ ਮਾੜੀ ਮਾੜੀ ਕਰਨੇ ਮਾੜਾ।
ਸਰ, ਮੇਰੇ ਘਰੋਂ ਮੇਰੇ ਬਾਪ ਆ ਰਹੇ, ਮੇਰੀ ਮਾਂ ਆ ਰਹੀ ਹੈ, ਕਿਹਨੂੰ ਕਿਹਨੂੰ ਰੋਕੂ? ਮੇਰੇ ਰਿਸ਼ਤੇਦਾਰ ਆਉਣਗੇ।
ਹਰ ਪਿੰਡੋਂ ਇੰਨੇ ਬੰਦੇ ਆਏ
ਆ ਰਹੇ, ਸਾਡਾ ਸਾਰਾ ਪਿੰਡ ਆ ਰਿਹਾ ਆ।
ਪਿੰਡ ਆ ਰਿਹਾ ਜੀ।
ਸਾਰਾ ਪੰਜਾਬ ਆਊ।
ਸਾਰਾ ਪੰਜਾਬ ਆਊ ਜੀ, ਸਾਰਾ ਪੰਜਾਬ। ਗੁਰਦ- ਗੁਰਦੁਆਰੇ ਸਾਰੇ ਦੀ ਅਨਾਉਂਸਮੈਂਟ ਕਰਾਤੀ ਹੈ, ਸਾਰਾ ਪਿੰਡ ਤਿਆਰ ਹੈ ਜੀ।
ਜਿਹੜੇ ਜਿਹੜੇ ਅਠਾਈ ਪਿੰਡ ਅਠਾਈ ਪਿੰਡ ਉਜਾੜ ਕੇ ਜਿਹੜੇ ਚੰਡੀਗੜ੍ਹ ਬਣੇ, ਉਹ ਵੀ ਆਊਟਸਾਈਡਰ ਕਹਿ ਰਹੇ ਹੋਗੇ ਗੱਲ।
ਇੰਨੀ ਕੁ ਗੱਲ ਹੈ ਜੀ, ਸਾਰੇ ਪੰਜਾਬੀਆਂ ਦਾ ਮਸਲਾ, ਸਾਰੇ ਪੰਜਾਬੀ ਆਉਣਗੇ। ਕਿਰਪਾ ਕਰਕੇ ਸਾਨੂੰ ਇਨਸਾਈਟ ਨਾ ਕਰੋ, ਅਸੀਂ ਪੀਸਫੁਲ ਕਰਨਾ ਚਾਹੁੰਦੇ ਹਾਂ, ਪੀਸਫੁਲ ਰਹਿਣ ਦਿਓ ਪਲੀਜ਼।
ਕਿਰਪਾ ਕਰਕੇ ਗੇਟ ਜਿਹੜੇ ਆ ਬੰਦ ਨਾ ਕੀਤੇ ਜਾਣ।
ਗੇਟ ਸਾਰੇ ਖੁੱਲੇ ਰਹਿਣਗੇ। ਆਪਣਾ ਲੰਗਰ ਆਇਆ ਜੀ, ਅੱਧਾ ਘੰਟਾ ਲੰਗਰ ਇੱਥੇ ਖੜਾ ਰਿਹਾ ਸਾਡਾ।
ਲੰਗਰ
ਅੱਧਾ ਘੰਟਾ ਇੱਥੇ ਲੰਗਰ ਸਾਡਾ ਖੜਾ ਰਿਹਾ ਆ।
ਅਸੀਂ ਪੀਸਫੁਲੀ ਕਰ ਰਹੇ ਹਾਂ ਸਾਰੇ। ਨਹੀਂ ਨਹੀਂ,
ਆਪਾਂ ਸਰ ਜੇ ਸਰ ਆਰਾਮ ਨਾਲ ਬੈਠੇ ਆਪਾਂ,
ਜਦੋਂ ਆਪਾਂ ਆਪਾਂ ਕੋਆਰਡੀਨੇਸ਼ਨ ਤੇ ਚੱਲਾਂਗੇ, ਸਾਰਾ ਕੁਝ ਪੀਸਫੁਲ, ਸਾਰਾ ਕੁਝ ਪੀਸਫੁਲ ਰਹਿਣ ਦੋ। ਆਪਾਂ ਕੰਫਲਿਕਟ ਚ ਨਾ ਆਈਏ। ਇਹ ਇਹ ਐਕਟ ਇਨਸਾਈਟ ਕਰਨ ਵਾਲਾ ਜੀ, ਇਹ ਐਕਟ ਇਨਸਾਈਟ ਕਰਨਾ। ਨਾ ਨਾ ਨਾ, ਉਹਨਾਂ ਨੂੰ ਲਿਆਓ ਜੀ, ਬੁਲਾਓ ਬੁਲਾਓ। ਨਾ ਨਾ, ਇਹਨੂੰ ਕਹਿੰਦੇ ਆ ਬੁਲਾਓ, ਇਹਨੂੰ ਬੰਦ ਕਰ ਰਹੇ ਇਹਨਾਂ ਨੂੰ, ਇਹਨਾਂ ਨੂੰ ਅੰਦਰ ਬੰਦ ਕਰ।
ਅਰੇ ਵੀ ਸੱਦ ਵਿਕਰਮ ਨੂੰ, ਸੱਦ
ਵਿਕਰਮ ਨੂੰ ਤਾਂ ਆਉਂਦਾ ਨਹੀਂ ਇਹਨਾਂ ਦਾ।
ਵਿਕਰਮ ਅੱਜ ਤੱਕ ਨਹੀਂ ਆਇਆ।
ਫੇਰ ਹੀ ਪਤਾ ਲੱਗੂ।
ਰਜਿਸਟਰ, ਨਾ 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 ਜੀ, ਬੁਲਾਓ ਬੁਲਾਓ। ਨਾ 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 ਜੀ, ਬੁਲਾਓ ਰਜਿਸਟਰ ਨੂੰ, ਆਰਡਰ ਦਿਓ ਸਾਨੂੰ। ਕਿਹਦਾ ਆਰਡਰ ਹੈ ਜੀ? ਕਿਹਦਾ ਆਰਡਰ ਆ? ਕਿਹਦੇ ਤੁਹਾਨੂੰ ਤੁਹਾਨੂੰ ਕਿਹਨੇ ਰਿਕੁਐਸਟ
ਸਾਰਾ ਆਰਡਰ
ਤੁਹਾਨੂੰ ਕਿਹਨੇ ਰਿਕੁਐਸਟ ਕਰੀ ਆ?
ਘੰਟਾ ਘੰਟਾ ਸਾਡੀਆਂ ਗੱਡੀਆਂ ਖੜੀਆਂ।
ਰਜਿਸਟਰ ਰਜਿਸਟਰ ਬੁਲਾਓ।
ਰਜਿਸਟਰ ਬੁਲਾਓ ਇੱਥੇ, ਰਜਿਸਟਰ।
ਨਾ, ਫੋਨ ਲਾਓ, ਫੋਨ ਲਾਓ, ਫੋਨ ਲਾਓ। ਨਾ ਨਾ, ਕਸ਼ਮੀਰ ਦਾ ਫੋਨ
ਲਾ ਲਾ ਕੇ ਬੈਠਾ ਆ।
ਸਰ, ਫੋਨ ਲਾ ਨਵੀਂ ਕੋਲ।
ਮੇਰੇ ਘਰ ਦੇ ਕੀ ਇੱਥੇ ਆ ਨਹੀਂ ਸਕਦੇ ਮੇਰੇ ਕੋਲ ਯੂਨੀਵਰਸਿਟੀ ਦੀ?
ਉਹ ਡਿਸਾਈਡ ਕਰਨ ਵਾਲੇ ਕੌਣ ਹੁੰਦੇ ਆ ਜੀ? ਡਿਟੈਕਟਰ ਬਣੇ ਬੈਠੇ ਆ ਇੱਥੇ।
ਭਾਜੀ,
ਮੈਂ ਸੱਤੇ ਮਾਰ ਜਾਣਾ ਉੱਥੇ ਕੀ ਜਾਂਦਾ ਯਾਰ ਸਾਡੇ ਇੱਥੇ। ਬਾਈ ਦੋ ਮਿੰਟ ਸ਼ਾਂਤੀ, ਬਾਈ ਦੋ ਮਿੰਟ ਸ਼ਾਂਤੀ।
ਰਜਿਸਟਰ ਨੂੰ ਫੋਨ ਲਾਉਣਾ।
ਫੋਨ ਲਾਣਾ ਰਜਿਸਟਰ ਨੂੰ, ਖੜ ਜਾਓ।
ਜੇ ਫੋਨ ਨਾ ਚੱਕਦਾ, ਇਹਨੂੰ ਘਰੋਂ ਚੱਕ ਕੇ ਜਾਓ। ਨਾ ਨਾ, ਫਿਰ ਅਸੀਂ ਅਸੀਂ ਘਰੇ ਅਸੀਂ ਘਰੇ ਚੱਕਣ।
ਘੰਟੀ ਵੱਜ ਰਹੀ ਆ ਬਾਈ, ਘੰਟੀ ਵੱਜ ਰਹੀ ਆ।
ਬੋਲਿਓ ਨਾ ਬਾਈ ਕੁਝ ਵਿੱਚ ਬੋਲਿਓ ਨਾ।
ਫਿਰ ਉਹ ਦੇ ਉਹ ਦੇ ਕੇ ਆਰਡਰ ਘਰੇ ਬਹਿ ਜਾਓ। ਤੁਸੀਂ ਸਾਨੂੰ ਇਨਸਾਈਟ ਕਰੀ ਜਾਂਦੇ ਹੋ ਭਾਜੀ, ਅਸੀਂ ਨਹੀਂ ਕਰ ਰਹੇ, ਸਾਨੂੰ ਜਾਣ
ਖਰਾਬ ਹੈ ਜੀ, ਤੁਸੀਂ ਕਰੀ ਜਾ ਰਹੇ ਹੋ ਸਾਨੂੰ।
ਸਾਡੀ ਰਿਕੁਐਸਟ, ਅਸੀਂ ਹੱਥ ਹੱਥ ਜੋੜ ਕੇ ਨਾ ਜੀ, ਇਹ ਮਸਲਾ ਹੀ ਪੰਜਾਬ ਦਾ ਮਸਲਾ ਹੀ ਪੰਜਾਬ ਦਾ ਮਸਲਾ ਹੀ ਮਸਲਾ ਹੀ
ਨਹੀਂ ਨਹੀਂ, ਲਾਈਵ ਲਾਈਵ।
ਯੂਨੀਵਰਸਿਟੀ ਦਾ ਦਿਖ ਨਹੀਂ ਰਿਹਾ। ਇਹ ਸਰ ਮਸਲਾ ਸਾਡੀ ਹੋਂਦ ਦਾ ਬਣ ਗਿਆ।
ਮਸਲਾ ਪੰਜਾਬ ਦਾ ਜੀ। ਭਾਜੀ।